ਪਹਿਲ ਦੇ ਆਧਾਰ ਦੇ ਉੱਤੇ ਇਹ ਤੁਹਾਡੀ ਬਣਦੀ ਰਿਸਪੌਂਸਿਬਿਲਟੀ ਗੁਰੂ ਨੂੰ ਕੈਦ ਤੋਂ ਛੁਡਾਉਣਾ। ਤੁਸੀਂ ਤਾਂ ਗੁਰੂ ਨੂੰ ਕੈਦ ਕੀਤਾ। ਦੋ ਤੁਹਾਡੇ ਕੋਲ ਮਹਾਰਾਜ ਦੇ ਸਰੂਪ ਨੇ, ਇੱਕ ਨੂੰ ਤੁਸੀਂ ਉੱਤੇ ਤਾੜਿਆ ਹੋਇਆ, ਉਹਦੀ ਕੋਈ ਪੌੜੀ ਹੋਣੀ ਨਹੀਂ, ਮਹਾਰਾਜ ਅੰਦਰ ਤਾੜ ਕੇ ਬਿਠਾਏ ਨੇ ਤੁਸੀਂ। ਮਹਾਰਾਜ ਦਾ ਸੁਖਾਸਨ ਹੈ ਨਹੀਂ, ਮਹਾਰਾਜ ਪੀੜ੍ਹੇ ਸਾਹਿਬ ਤੇ ਆਰਾਮ ਕਰਦੇ ਆ। ਜੇ 200 ਰੁਪਇਆ ਢਾਲ ਲਾ ਕੇ 200 ਘਰ ਚੋਂ 40,000 ਰੁਪਇਆ ਬਣ ਜਾਂਦਾ ਜੀ, ਤੇ 20,000 ਰੁਪਇਆ ਨਹੀਂ ਲੱਗਣਾ ਉੱਥੇ। ਇਹ ਪ੍ਰਬੰਧਕ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ।
ਜਿਹੜੀ ਇਹ ਬੇਅਦਬੀ ਹੋਈ ਆ, ਇਹ ਜਾਣਬੁੱਝ ਕੇ ਕਰਾਈ ਗਈ ਆ। ਅਸੀਂ ਚਾਹੁੰਦੇ ਆ ਵੀ ਸਾਨੂੰ ਸਾਡੀ ਇਹ ਜਿਹੜੀ ਵੀ ਬੇਅਦਬੀ ਹੋਈ ਆ, ਜਿਹੜੇ ਬੰਦਿਆਂ ਨੇ ਸਾਈਨ ਕੀਤੇ ਨੇ, ਜਿਨ੍ਹਾਂ ਨੇ ਉਹ ਕੀਤਾ ਵਾ, ਫੈਸਲਾ ਕਰਾਇਆ, ਉਹਨਾਂ ਤੇ ਪਰਚਾ ਕਰਵਾਇਆ ਜਾਵੇ। ਦਲ ਪੰਥ ਦਾ ਇੱਥੇ ਫਿਰ ਪਹਿਰਾ ਹੋ ਜਾਊਗਾ ਜੀ।
21 ਤਰੀਕ ਦੀ ਘਟਨਾ ਹੋਈ ਆ, ਬੀਬੀ 29 ਤਰੀਕ ਅੱਜ ਆ, ਅੱਜ ਸਾਡੇ ਬੁਲਾਇਆਂ ਤੇ ਇੱਥੇ ਆਈ ਆ। ਅਸੀਂ ਉਹਨੂੰ ਪੁੱਛਿਆ ਕਦੇ ਹੋ ਬੀਬੀ ਆਈਆਂ, ਕਹਿੰਦੀ ਅਸੀਂ ਮੁੜ ਕੇ ਗੁਰੂ ਘਰ ਨਹੀਂ ਆਏ।
ਫੈਸਲੇ ਦੇ ਵਿੱਚ ਇਹਨਾਂ ਨੇ ਲਿਖਤ ਪੜਤ ਕਰਕੇ ਉਹ ਜਨਾਨੀ ਨੂੰ ਮਾਫ ਕਰ ਦਿੱਤਾ ਸੀ।
ਆ ਜਨਾਨੀ ਨੂੰ ਇਹਦੇ ਵਿੱਚ ਉਹਨਾਂ ਨੂੰ ਮਾਫ ਕਰਤਾ ਇਹਨਾਂ ਨੇ, ਚਾਰ ਬੰਦਿਆਂ ਨੇ ਜਾ ਕੇ। ਇਹਦੇ ਵਿੱਚ ਪੂਰੇ ਪਿੰਡ ਨੂੰ ਜਾਂ ਕਿਸੇ ਨੂੰ ਕਿਸੇ ਦੀ ਕੋਈ ਸਹਿਮਤੀ ਨਹੀਂ ਹੈਗੀ।
ਵੀ ਅਸੀਂ 19 ਸਾਲ ਸੇਵਾ ਕੀਤੀ, ਜਦੋਂ ਚਾਬੀਆਂ ਦਿੱਤੀਆਂ, ਅਸੀਂ ਕਦੇ ਗੁਰਦੁਆਰੇ ਆ ਕੇ ਨਹੀਂ ਵੜੇ।
ਜੀ। ਹਾਂ।
ਰੱਬ ਨੇ ਤੁਹਾਨੂੰ ਇੰਨਾ ਕੁ ਦੇਤਾ ਕਿ ਤੁਸੀਂ ਆ ਕੇ ਨਹੀਂ ਵੜੇ ਜਾਂ ਭੁੱਲ ਗਏ?
ਨੋ। ਨੋ ਜੀ।
ਤੁਹਾਡੀ ਪ੍ਰਧਾਨਗੀ ਲੈ ਲਈ ਗਈ ਤਾਂ ਤੁਹਾਡਾ ਆਉਣਾ ਜਾਣਾ ਤਾਂ ਬਣਦਾ।
ਕਿਉਂਕਿ ਜਦੋਂ ਇਹਨਾਂ ਨੇ ਸਾਤੇ ਚਾਬੀ ਲਈ ਸੀ, ਇਹਨਾਂ ਨੇ ਸਾਨੂੰ ਕਿਹਾ ਸੀਗਾ ਡੇਰਾਵਾਦ ਤੋਂ ਕਬਜ਼ਾ ਲਿਆ ਗਿਆ। ਇਹ ਗੁਰੂ ਘਰ ਨੂੰ ਇਹਨਾਂ ਨੇ ਡੇਰਾਵਾਦ ਦੀ।
ਤੁਸੀਂ ਡੇਰੇ ਜਾਂਦੇ ਹੋ?
ਜਦੋਂ ਆਲਰੇਡੀ ਚਾਬੀਆਂ ਸੀ ਉਹਨਾਂ ਕੋਲ, ਤਾਂ ਫਿਰ ਪ੍ਰਧਾਨ ਸਾਹਿਬ ਨੂੰ ਫੋਨ ਕਰਕੇ ਕਹਿਣਾ ਗਲਤ ਸੀ ਵੀ ਚਾਬੀਆਂ ਨਹੀਂ ਹੈ। ਜਦੋਂ ਆਪਾਂ ਨੂੰ ਪਤਾ ਹੈ ਵੀ ਚਾਬੀਆਂ ਹੈ, ਗੁਰੂ ਘਰ ਦੇ ਵਿੱਚ ਹੀ ਮੌਜੂਦ ਨੇ, ਤਾਂ ਫਿਰ ਵੈਸੇ ਹੀ ਕਹਿਣਾ ਉਹ ਵੀ ਚਾਬੀਆਂ ਲੈ ਗਏ, ਲੈ ਗਏ, ਇਹ ਵੀ ਗਲਤ ਹੈ ਜੀ।
ਲੁਧਿਆਣਾ ਦੇ ਜੁਗਿਆਣਾ ਦੇ ਗੁਰੂ ਘਰ ਦੇ ਵਿੱਚ ਮੌਜੂਦ ਹਾਂ। ਅਸੀਂ ਇੱਥੇ ਸਿੱਖ ਜਥੇਬੰਦੀਆਂ ਆਈਆਂ ਹੋਈਆਂ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਇਹ ਗੁਜ਼ਾਰਿਸ਼ ਕਰੂੰਗਾ ਕਿ ਦਿਖਾ ਦਿੱਤਾ ਜਾਵੇ ਵੀ ਪੂਰਾ ਇਕੱਠ ਕੀਤਾ ਹੋਇਆ ਸਿੱਖ ਸੰਗਤਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੀ ਅਸੀਂ 29 ਤਰੀਕ ਨੂੰ 8ਵੇਂ ਮਹੀਨੇ ਪਿੰਡ ਜੁਗਿਆਣੇ ਜੋ ਘਟਨਾ ਕੁਕਰਮ ਬੇਅਦਬੀ ਹੋਈ ਸੀ, ਬੀਬੀ ਅਣਵਸਤਰ ਹੋ ਗਈ ਸੀਗੀ, ਉਹ ਘਟਨਾ ਨੂੰ ਲੈ ਕੇ ਦਲ ਪੰਥ ਬਾਬਾ ਗੁਰਦਿੱਤਾ ਜੀ, ਦੇਖ ਰੇਖ ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਦੇ ਸਿੰਘ ਪਹੁੰਚੇ ਨੇ ਜੀ। ਤੇ ਪਤਾ ਸਾਨੂੰ ਇਹ ਲੱਗਿਆ ਸੀਗਾ ਵੀ ਇਹਨਾਂ ਨੇ ਕੁਛ ਕੁ ਪੰਜ ਚਾਰ ਕੁ ਜਾਣਿਆਂ ਨੇ ਉਹ ਥਾਣੇ ਵਿੱਚ ਜਾ ਕੇ ਫੈਸਲਾ ਕਰ ਲਿਆ ਵੀ ਇਹਨਾਂ ਨੂੰ ਮਾਫੀ ਦਿੱਤੀ ਗਈ ਹੈ ਜੀ। ਤੇ ਜਿਹਦੇ ਵਿੱਚ ਪਿੰਡ ਵਾਲਿਆਂ ਨੂੰ ਅਸੀਂ ਅੱਜ ਇਕੱਤਰ ਹੋਏ ਆ, ਅਸੀਂ ਆਏ ਆ, ਸਾਨੂੰ ਸੱਦਾ ਪੱਤਰ ਕੁਛ ਇੱਦਾਂ ਮਿਲਿਆ ਵੀ ਫੈਸਲਾ ਹੋ ਗਿਆ, ਇਸ ਕਰਕੇ ਅਸੀਂ ਆਏ ਸੀਗੇ ਵੀ ਉਹ ਕਿਸ ਰੋਲ ਦੇ ਉੱਤੇ ਫੈਸਲਾ ਹੋਇਆ। ਅਸੀਂ ਅੱਜ ਇੱਥੇ ਆਏ ਆ, ਪਿੰਡ ਵਾਲਿਆਂ ਨੂੰ ਇਕੱਠਾ ਕੀਤਾ ਸੀ। ਅਸੀਂ ਕਿਹਾ ਵੀ ਅਸੀਂ ਨਾ ਅਸੀਂ ਸਰਪੰਚ ਸੱਦਣੇ ਆ, ਨਾ ਅਸੀਂ ਪ੍ਰਧਾਨ, ਅਸੀਂ ਸਾਰੇ ਪਿੰਡ ਨੂੰ ਅਨਾਉਂਸਮੈਂਟ ਕਰਕੇ ਅਸੀਂ ਸੱਦਿਆ। ਪਹਿਲੀ ਗੱਲ ਤਾਂ ਜੀ 2-3 ਘੰਟੇ ਇੱਥੇ ਸਾਡੇ ਕੋਲ ਕੋਈ ਵੀ ਪਹੁੰਚਿਆ ਨਹੀਂ। 2-3 ਘੰਟੇ ਬਾਅਦ ਪੂਰੇ ਪਿੰਡ ਨੂੰ, ਭੈਣਾਂ ਨੂੰ, ਧੀਆਂ ਨੂੰ, ਸਾਰਿਆਂ ਬਜ਼ੁਰਗਾਂ ਨੂੰ ਅਸੀਂ ਅਨਾਉਂਸਮੈਂਟ ਕਰਕੇ ਬੁਲਾਇਆ। ਉਹਦੇ ਵਿੱਚ ਫਿਰ ਅਸੀਂ ਇਹਨਾਂ ਨਾਲ ਆਪਦੀਆਂ ਵਿਚਾਰ ਕੀਤੀਆਂ। ਵਿਚਾਰਾਂ ਦੇ ਵਿੱਚ ਇਹਨਾਂ ਨੇ ਇਹ ਦੱਸਿਆ, ਬਾਬਾ ਜੀ ਜੋ ਵੀ ਕਰਮ ਹੋਇਆ ਇਹ ਬਹੁਤ ਮਾੜਾ ਹੋਇਆ। ਮਾੜਾ ਹੋਇਆ ਇਸ ਕਰਕੇ ਵੀ 4-5 ਕੁ ਬੰਦੇ ਨੇ ਜਿਨ੍ਹਾਂ ਨੇ ਇਹ ਫੈਸਲਾ ਕਰ ਲਿਆ ਵੀ ਸਾਡੀ ਰਜ਼ਾ ਤੋਂ ਬਾਹਰਾ ਹੋਇਆ। ਫਿਰ ਸਾਨੂੰ ਉਹ ਬਾਬਾ ਜੀ ਉਹ ਦਿਖਾਇਓ।
ਬਾਬਾ ਜੀ, ਉਹ ਕਮੇਟੀ ਮੈਂਬਰ ਦੇ ਬੰਦੇ ਨੇ ਜਿਨ੍ਹਾਂ ਨੇ ਫੈਸਲਾ ਕਰਵਾਇਆ?
ਨਹੀਂ ਜੀ, ਕਮੇਟੀ ਮੈਂਬਰ ਜਿਹੜੇ ਹੈਗੇ ਸੀਗੇ ਮੌਜੂਦਾ ਇਸ ਟਾਈਮ, ਅਸੀਂ ਉਹਨਾਂ ਨੂੰ ਪਤਾ ਕੀਤਾ, ਉਹ ਕਹਿੰਦੇ ਅਸੀਂ ਨਹੀਂ ਹੈਗੇ। ਉਹਦੇ ਵਿੱਚ ਕੁਛ ਜਿਹੜੇ 5-4 ਕੁ ਜਾਣੇ ਸੀਗੇ।
ਕਹਿਣ ਦਾ ਮਤਲਬ ਵੀ ਮੋਹਤਬਰ ਬੰਦਿਆਂ ਨੇ ਫੈਸਲਾ ਕਰਵਾਤਾ।
ਮੋਗਦਵਾਰ ਬੰਦੇ ਜੀ, ਉਹਨਾਂ ਦਾ ਕੋਈ ਕਮੇਟੀ ਨਾਲ ਲੈਣ ਦੇਣ ਨਹੀਂ ਹੈਗਾ, ਨਾ ਪ੍ਰਬੰਧਕਾਂ ਨਾਲ ਕੋਈ ਲੈਣ ਦੇਣ ਇਸ ਟਾਈਮ ਮੌਜੂਦਾ ਨਾ ਹੈਗਾ, ਨਾ ਨਗਰ ਨਾਲ। ਨਗਰ ਵਾਲੇ ਵੀ ਇਹੀ ਗੱਲ ਕਹਿੰਦੇ ਆ ਵੀ ਇਹਨਾਂ ਨੇ ਆਪਸ ਵਿੱਚ ਹੀ ਆਪ ਦਾ ਫੈਸਲਾ ਜੋ ਵੀ ਕੀਤਾ ਉਹ ਸਾਨੂੰ ਪੁੱਛੇ ਤੋਂ ਬਗੈਰ ਕੀਤਾ। ਦੂਜੇ ਨੰਬਰ ਦੇ ਉੱਤੇ ਉਹਨਾਂ ਦੇ ਦੱਸਣਯੋਗ ਸਾਨੂੰ ਜੋ ਫੈਸਲਾ ਥਾਣੇ ਵਿੱਚ ਹੋਇਆ ਉਹ ਸਾਡੇ ਕੋਲ ਇਸ ਟਾਈਮ ਮੌਜੂਦ ਆ, ਤੁਸੀਂ ਕੈਮਰੇ ਸਾਹਮਣੇ ਆ ਦਿਖਾ ਸਕਦੇ ਹੋ, ਨਾਂ ਵਗੈਰਾ ਜੋ ਵੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਫੈਸਲਾ ਹੋਇਆ ਇਹ ਕਿਸੇ ਪ੍ਰਬੰਧਕ ਕਮੇਟੀ ਵੱਲੋਂ ਨਹੀਂ ਕੀਤਾ ਗਿਆ ਹੈਗਾ। ਇਹ 5-4 ਬੰਦੇ ਨੇ ਇਹਨਾਂ ਦੇ ਵਿੱਚ ਜਿਨ੍ਹਾਂ ਨੇ ਸਾਈਨ ਕਰੇ ਨੇ, ਇਹਦੇ ਵਿੱਚ ਤਾਂ ਚਾਰੇ ਬੰਦੇ ਨੇ, ਤੇ ਜਿਨ੍ਹਾਂ ਨੇ ਬੇਅਦਬੀ ਕਰੀ ਆ ਉਹ ਪੂਰਾ ਗਰੁੱਪ ਉਹਨਾਂ ਦਾ ਪਰਿਵਾਰ ਦਾ ਇਹਦੇ ਵਿੱਚ ਸਾਈਨ ਕਰਕੇ।
ਫੈਸਲੇ ਦੇ ਵਿੱਚ ਇਹਨਾਂ ਨੇ ਲਿਖਤ ਪੜਤ ਕਰਕੇ ਉਹ ਜਨਾਨੀ ਨੂੰ ਮਾਫ ਕਰ ਦਿੱਤਾ ਸੀ।
ਹਾਂ, ਜਨਾਨੀ ਨੂੰ ਇਹਦੇ ਵਿੱਚ ਉਹਨਾਂ ਨੂੰ ਮਾਫ ਕਰਤਾ ਇਹਨਾਂ ਨੇ, ਚਾਰ ਬੰਦਿਆਂ ਨੇ ਜਾ ਕੇ। ਇਹਦੇ ਵਿੱਚ ਪੂਰੇ ਪਿੰਡ ਨੂੰ ਜਾਂ ਕਿਸੇ ਨੂੰ ਕਿਸੇ ਦੀ ਕੋਈ ਸਹਿਮਤੀ ਨਹੀਂ ਹੈਗੀ। ਇਹਨਾਂ ਨੇ ਬਿਨਾਂ ਸਹਿਮਤੀ ਤੋਂ ਇੱਥੇ ਸਾਈਨ ਕਰੇ ਨੇ। ਜਿਹੜੇ ਬੰਦਿਆਂ ਨੇ ਸਾਈਨ ਕਰੇ ਨੇ ਇਹਦੇ ਵਿੱਚ ਅਸੀਂ ਉਹਨਾਂ 'ਤੇ ਵੀ ਪਰਚਾ ਦਰਜ ਕਰਾਉਣਾ ਚਾਹੁੰਦੇ ਹਾਂ। ਤੇ ਬਾਕੀ ਤੁਸੀਂ ਪਿੰਡ ਵਾਸੀਆਂ ਨਾਲ ਗੱਲ ਕਰ ਸਕਦੇ ਹੋ। ਸਾਰਾ ਪਰਿਵਾਰ ਜਿੰਨੇ ਪਿੰਡ ਦੇ ਇੱਥੇ ਇਕੱਠੇ ਹੋਏ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਅਸੀਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਆ ਸਾਰੀ ਇਹ। ਬਾਕੀ ਇਹਦੇ ਵਿੱਚ ਜਿਹੜੇ ਨਾਂ ਲਿਖੇ ਹੋਏ ਨੇ, ਫੈਸਲੇ ਦੇ ਕਾਗਜ਼ ਸਾਡੇ ਕੋਲੇ ਆ ਗਏ ਨੇ, ਤੇ ਜੋ ਵੀ ਇਹਨਾਂ ਨੇ ਕੀਤਾ ਉਹ ਬਹੁਤ ਜ਼ਿਆਦਾ ਗਲਤ ਕੀਤਾ।
ਇਹਨਾਂ ਨੂੰ ਜਿਨ੍ਹਾਂ ਦੇ ਨਾਮ ਲਿਖੇ ਨੇ, ਇਹਨਾਂ ਦਾ ਨੰਬਰ ਫੋਨ ਮਿਲਾਇਆ ਗਿਆ, ਆ ਰਹੇ ਨੇ ਕਿ ਨਹੀਂ ਆ ਰਹੇ?
ਇਹਨਾਂ ਦੇ ਵਿੱਚੋਂ ਦੋ ਹੀ ਜਣੇ ਆ ਰਹੇ ਨੇ ਤੇ ਬਾਕੀਆਂ ਦਾ ਕੋਈ ਫੋਨ ਚੱਕ ਨਹੀਂ ਰਹੇ। ਤੇ ਦੂਸਰੀ ਗੱਲ ਇੱਕ ਹੋਰ, ਜਿਹੜੇ ਪੁਰਾਣੇ ਪ੍ਰਬੰਧਕ ਸੀਗੇ ਉਰੇ ਦੇ ਗੁਰਦੁਆਰੇ ਦੇ, ਉਹਨਾਂ ਨੇ 2007 ਤੋਂ ਲੈ ਕੇ ਹੁਣ ਤੱਕ ਸੇਵਾ ਕੀਤੀ ਆ।
ਜਿਸ ਦਿਨ ਤੋਂ ਉਹਨਾਂ ਨੇ ਚਾਬੀਆਂ ਸੰਭਾਲੀਆਂ ਨੇ ਦੂਸਰੇ ਬੰਦਿਆਂ ਨੂੰ ਜਾਂ ਦੂਸਰੀ ਪ੍ਰਬੰਧਕ ਕਮੇਟੀ ਨੂੰ, ਉਸ ਤੋਂ ਬਾਅਦ ਉਹਨਾਂ ਨੇ ਗੁਰਦੁਆਰੇ ਦੇ ਵਿੱਚ ਐਂਟਰੀ ਨਹੀਂ ਕੀਤੀ।
ਬਾਬਾ ਜੀ, ਤੁਸੀਂ ਕਿੱਦਾਂ ਦੇਖਦੇ ਹੋ ਵੀ ਆਏ ਦਿਨ ਪੰਜਾਬ ਦੇ ਵਿੱਚ ਇੱਦਾਂ ਬੇਅਦਬੀਆਂ ਹੁੰਦੀਆਂ ਨੇ, ਆਪਣੇ ਸਿੱਖ ਮਹਾਰਾਜ ਨੂੰ ਠੇਸ ਪਹੁੰਚਦੀ ਆ, ਸਿੱਖ ਇਕੱਠੇ ਹੁੰਦੇ ਨੇ, ਕਿਤੇ ਨਾ ਕਿਤੇ ਇਹ ਕਿਹਾ ਜਾਂਦਾ ਵੀ ਜਿਹੜਾ ਬੇਅਦਬੀ ਕਰ ਗਿਆ ਵੀ ਉਹ ਮੰਦਬੁੱਧੀ ਆ, ਉਹਦਾ ਦਿਮਾਗ ਘੱਟ ਸੀ, ਕਿ ਦਿਮਾਗ ਘੱਟ ਵਾਲੇ ਬੰਦੇ ਇਹਨਾਂ ਨੂੰ ਗੁਰਦੁਆਰਾ ਹੀ ਕਿਉਂ ਲੱਭਦਾ?
ਇਹ ਮਨ ਉਹ ਨਹੀਂ ਹੈਗੇ ਬੰਦੇ ਇਹ ਵੀ ਇਹਨਾਂ ਦਾ ਦਿਮਾਗ ਨਹੀਂ ਕੰਮ ਕਰਦਾ। ਇਹ ਤਾਂ ਪਿੰਡ ਦੇ ਵਿੱਚ ਪੋਲੀਟੀਕਲ ਉਹਨਾਂ ਦਾ ਉਹ ਚੱਲਦਾ ਵਾ ਆਪਸ ਦੇ ਵਿੱਚ। ਉਹ ਕਹਿੰਦਾ ਚਾਬੀਆਂ ਮੈਨੂੰ ਚਾਹੀਦੀਆਂ ਨੇ, ਉਹ ਕਹਿੰਦਾ ਚਾਬੀਆਂ ਮੈਨੂੰ ਚਾਹੀਦੀਆਂ।
ਮੀਨਿੰਗ ਕਿਤੇ ਨਾ ਕਿਤੇ ਪੋਲੀਟੀਕਲ ਸਟੰਟ ਕੀਤਾ ਇਹਨਾਂ ਨੇ।
ਪੋਲੀਟੀਕਲ ਸਟੰਟ ਹੈਗਾ ਇਹਦੇ ਵਿੱਚ। ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੀ ਇਹ ਬੇਅਦਬੀ ਹੋਈ ਆ, ਇਹ ਜਾਣਬੁੱਝ ਕੇ ਕਰਾਈ ਗਈ ਆ। ਸਾਡੇ ਗੁਰੂ ਘਰ ਦੇ ਵਿੱਚ ਕੱਪੜੇ ਮਿਲਾ ਕੇ ਜਿਹੜੀ ਬੀਬੀ ਨੇ ਉਹ ਕਰਿਆ ਵਾ, ਅਸੀਂ ਉਹ ਫੈਸਲੇ ਨੂੰ ਅਸੀਂ ਨਹੀਂ ਮੰਨਦੇ ਹੈਗੇ। ਪ੍ਰਬੰਧਕ ਕਮੇਟੀ ਵੀ ਨਹੀਂ ਮੰਨਦੀ, ਉਹਨਾਂ ਦੇ ਕਿਸੇ ਦੇ ਸਾਈਨ ਨਹੀਂ, ਨਗਰ ਵੀ ਨਹੀਂ ਮੰਨਦਾ, ਦਲ ਪੰਥ ਵੀ ਇਹਦੇ ਵਿੱਚ ਨਹੀਂ ਮੰਨਦਾ। ਅਸੀਂ ਸਾਰੇ ਪਿੰਡ ਵਾਸੀਆਂ ਨਾਲ ਗੱਲ ਕਰ ਲਈ ਆ। ਅਸੀਂ ਚਾਹੁੰਦੇ ਆ ਵੀ ਸਾਨੂੰ ਸਾਡੀ ਇਹ ਜਿਹੜੀ ਵੀ ਬੇਅਦਬੀ ਹੋਈ ਆ, ਜਿਹੜੇ ਬੰਦਿਆਂ ਨੇ ਸਾਈਨ ਕੀਤੇ ਨੇ, ਜਿਨ੍ਹਾਂ ਨੇ ਉਹ ਕੀਤਾ ਵਾ, ਫੈਸਲਾ ਕਰਾਇਆ, ਉਹਨਾਂ ਤੇ ਪਰਚਾ ਕਰਵਾਇਆ ਜਾਵੇ। ਦਲ ਪੰਥ ਦਾ ਇੱਥੇ ਫਿਰ ਪਹਿਰਾ ਹੋ ਜਾਊਗਾ ਜੀ।
ਮੀਨਿੰਗ ਹੁਣ ਅਗਲਾ ਕਦਮ ਤੁਹਾਡੇ ਵੱਲੋਂ ਕੀ ਹੋਏਗਾ ਗੁਰਦੁਆਰੇ ਦੇ ਵਿੱਚ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜੀਆਂ ਦਲ ਪੰਥ ਦੀਆਂ ਫੌਜਾਂ ਹੁੰਦੀਆਂ ਚੱਕਰਵਰਤੀ, ਜਿੱਥੇ ਜਿੱਥੇ ਕੋਈ ਨਾ ਕੋਈ ਇੱਦਾਂ ਦੀ ਘਟਨਾ ਕੋਈ ਕਰਮ ਹੁੰਦਾ ਵਾ, ਉੱਥੇ ਦਲ ਪੰਥ ਨੂੰ ਜਾਣ ਦਾ ਤੇ ਪਹਿਰਾ ਸਾਡਾ ਜਿਵੇਂ ਜਿਵੇਂ ਵੀ ਸਾਡੀ ਡਿਊਟੀ ਲੱਗਦੀ ਆ, ਜਾਣਾ ਪੈਂਦਾ ਹੈ। ਇਸ ਕਰਕੇ ਸਾਡੀ ਬੇਨਤੀ ਇਹ ਆ ਵੀ ਜਿਹੜਾ ਪਹਿਰਾ ਇਹਨਾਂ ਨੇ ਅੱਜ ਕੀਤਾ ਹੈ, ਜਿਵੇਂ ਪ੍ਰਬੰਧਕ ਕਮੇਟੀ ਦਾ ਕੋਈ ਉਹਦੇ ਵਿੱਚ ਰੋਲ ਨਹੀਂ, ਉਹਨਾਂ ਨੇ ਕੋਈ ਸਾਈਨ ਨਹੀਂ ਕੀਤੇ, ਉਸ ਤੋਂ ਬਾਅਦ ਚਾਰ ਕੁ ਬੰਦਿਆਂ ਨੇ ਉੱਠ ਕੇ ਸਾਈਨ ਕਰਕੇ ਉਹਨੂੰ ਮਾਫੀਨਾਮਾ ਦੇ ਦਿੱਤਾ। ਇਹ ਇੱਕ ਗੁਰੂ ਘਰ ਦੀ ਦੇਖ ਰੇਖ ਨਹੀਂ ਹੋਈ। ਉਸ ਗੁਰੂ ਘਰ ਦੀ ਗੋਲਕ ਨੂੰ ਸਾਂਭਣ ਵਾਸਤੇ ਪ੍ਰਬੰਧ ਸੁਣਿਆ ਜਾਂਦਾ ਪਿੰਡ ਵਾਲਿਆਂ ਵਿੱਚੋਂ, ਜੋ ਵੀ ਚਲੋ ਸੇਵਾ ਦੇ ਪਾਤਰ ਨੇ ਸਾਰੇ, ਚਾਹੇ ਕੋਈ ਮੋਨਾ ਵਾ, ਚਾਹੇ ਕੋਈ ਜਿੱਦਾਂ ਵੀ ਆ, ਚਲੋ ਅਸੀਂ ਕਹਿੰਦੇ ਆ, ਪਰ ਜਿੰਨਾ ਕੁ ਚਿਰ ਉਹਨਾਂ ਨੇ ਸੇਵਾ ਸਾਂਭੀ, ਚਲੋ ਬਹੁਤ ਧੰਨਵਾਦ ਉਹਨਾਂ ਦਾ। ਪਰ ਇਹਦੇ ਵਿੱਚ ਇਸ ਟਾਈਮ ਪੱਖ ਪੂਰਾ ਜਾਂਦਾ ਵਾ, ਦੋ ਧੜੀਆਂ ਬਣੀਆਂ ਹੋਈਆਂ, ਇੱਕ ਬਣੀ ਹੋਈ ਹੈ ਸਿੱਖਾਂ ਦੇ ਅੰਮ੍ਰਿਤਧਾਰੀ ਜਿਹੜੀ ਹੁਣ ਕਮੇਟੀ ਬਣੀ ਆ, ਇੱਕ ਬਣੀ ਹੋਈ ਆ ਬਗੈਰ ਅੰਮ੍ਰਿਤਧਾਰੀਆਂ ਤੋਂ, ਸੁਣਿਆ ਜਾਂਦਾ ਵੀ ਡੇਰਾਵਾਦ, ਜਿਵੇਂ ਵੀ ਰਾਧਾ ਸੁਆਮੀ ਜੀ ਹੋ ਗਏ। ਚਲੋ ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਚਲੋ ਜਿੰਨਾ ਚਿਰ ਉਹਨਾਂ ਨੇ ਆਪ ਦਾ ਉਹ ਕੀਤਾ, ਪਰ ਹੁਣ ਦੇਖਣ ਵਿੱਚ ਇਹ ਆਇਆ।
ਬਾਬਾ ਜੀ, ਇੱਥੇ ਲੋਕ ਇਹ ਕਹਿ ਰਹੇ ਨੇ ਵੀ ਜਿਹੜੇ ਪੁਰਾਣੇ ਪ੍ਰਧਾਨ ਸੀ ਉਹਨਾਂ ਨੇ 19 ਸਾਲ ਸੇਵਾ ਕੀਤੀ ਆ ਤੇ ਉਦੋਂ ਇੱਕ ਵੀ ਮਾਮਲਾ ਇੱਦਾਂ ਦਾ ਨਹੀਂ ਆਇਆ, ਕਦੇ ਲੜਾਈ ਨਹੀਂ ਹੋਈ, ਕਦੇ ਇੱਦਾਂ ਦੇ ਇਕੱਠ ਦੇਖਣ ਨੂੰ ਮਿਲੇ ਨਹੀਂ ਸਾਨੂੰ।
ਠੀਕ ਹੈ ਜੀ, ਇਹਦੇ ਵਿੱਚ ਪਤਾ ਹੀ ਇਹ ਤਾਂ ਹੁਣ ਸੋਚੀ ਸਮਝੀ ਸਾਜ਼ਿਸ਼ ਹੋ ਸਕਦੀ ਹੈ ਨਾ। ਦੇਖੋ, ਜਿਵੇਂ 19 ਸਾਲ ਪਹਿਲਾਂ ਨਹੀਂ ਕੁਝ ਹੋਇਆ, ਅੱਜ ਵੀ ਕਿਵੇਂ ਹੋ ਗਿਆ? ਕਿਉਂ 2 ਮਹੀਨੇ ਜਾਂ 2.5 ਮਹੀਨੇ ਜਿਹੜੀ ਅੰਮ੍ਰਿਤਧਾਰੀ ਸਿੰਘਾਂ ਦੀ ਕਮੇਟੀ ਬਣੀ ਆ 12 ਕੁ 11 ਬੰਦਿਆਂ ਦੀ, ਉਹ ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਹੋਇਆ, ਕਿਉਂਕਿ ਇਹ ਬਦਨਾਮ ਕਰਨ ਲਈ ਹੋਇਆ ਜੀ।
2.5 ਮਹੀਨੇ।
ਉਸ ਤੋਂ ਵੱਡੀ ਇੱਕ ਇਹ ਆ, ਉਹ ਬੀਬੀ ਆਈ ਆ ਸਾਡੇ ਕੋਲ, ਪ੍ਰਧਾਨ ਸਾਹਿਬ ਦੇ ਅਸੀਂ ਬੁਲਾਇਆ ਸੀ ਉਹਨਾਂ ਨੂੰ, ਉਹ ਨਹੀਂ ਆਏ ਹੈਗੇ। ਪ੍ਰਧਾਨ ਸਾਹਿਬ ਨਹੀਂ ਆਏ ਹੈਗੇ ਉਹ, ਉਹਨਾਂ ਦੀ ਬੀਬੀ ਆਈ ਆ।
ਜਿਹੜੇ ਪੁਰਾਣੇ ਪ੍ਰਧਾਨ ਸੀਗੇ।
ਉਹ ਬੀਬੀ ਨੇ ਇਹ ਗੱਲ ਕਹੀ ਆ ਵੀ ਅਸੀਂ ਜਿੱਦਣ ਦੀਆਂ ਚਾਬੀਆਂ ਇਹਨਾਂ ਨੂੰ ਦਿੱਤੀਆਂ 2.5-3 ਮਹੀਨਿਆਂ ਤੋਂ ਵੀ ਅਸੀਂ ਗੁਰੂ ਘਰ ਨਹੀਂ ਆਏ। ਕਿਉਂ ਨਹੀਂ ਆਏ ਜੀ? ਅਸੀਂ ਤਾਂ ਉਹਨੂੰ ਪੁੱਛਿਆ, ਉਹ ਕਹਿੰਦੇ ਵੀ ਸਾਡੇ ਚਲੋ ਪ੍ਰਧਾਨਾਂ ਨੂੰ ਅਸੀਂ ਕੋਈ ਇੱਦਾਂ ਦਾ ਕੋਈ, ਕਿਉਂਕਿ ਇੱਕ ਪੱਖਪਾਤ ਹੋ ਗਿਆ ਨਾ ਇਹ। ਦੂਜੇ ਨੰਬਰ ਦੇ ਉੱਤੇ 21 ਤਰੀਕ ਦੀ ਘਟਨਾ ਹੋਈ ਆ, ਬੀਬੀ 29 ਤਰੀਕ ਅੱਜ ਆ, ਅੱਜ ਸਾਡੇ ਬੁਲਾਇਆਂ ਤੇ ਇੱਥੇ ਆਈ ਆ। ਅਸੀਂ ਉਹਨੂੰ ਪੁੱਛਿਆ ਕਦੇ ਹੋਗੇ ਬੀਬੀ ਆਈਆਂ? ਕਹਿੰਦੀ ਅਸੀਂ ਮੁੜ ਕੇ ਗੁਰੂ ਘਰ ਨਹੀਂ ਆਏ।
ਨਹੀਂ, ਉਹਨਾਂ ਨੂੰ ਸਵਾਲ ਨਹੀਂ ਕੀਤਾ ਗਿਆ ਕਿ ਤੁਹਾਨੂੰ ਵੀ ਚਾਬੀਆਂ ਪਿਆਰੀਆਂ ਸੀ, ਵੀ ਤੁਹਾਨੂੰ ਗੁਰੂ ਘਰ ਪਿਆਰਾ ਨਹੀਂ ਸੀ?
ਸਵਾਲ ਕੀਤਾ ਜੀ,
ਵੀ ਤੁਸੀਂ ਕਹਿ ਰਹੇ ਹੋ ਵੀ ਅਸੀਂ 19 ਸਾਲ ਸੇਵਾ ਕੀਤੀ, 19 ਸਾਲ ਸੇਵਾ ਕਰਨ ਤੋਂ ਬਾਅਦ ਚਾਬੀਆਂ ਦੇਤੀਆਂ, ਗੁਰੂ ਮਹਾਰਾਜ ਤੋਂ ਮੁੱਖ ਮੋੜ ਲਿਆ ਵੀ ਅਸੀਂ ਆਏ ਹੀ ਨਹੀਂ।
ਅਸੀਂ ਇਹ ਸਵਾਲ ਕੀਤਾ ਜੀ ਵੀ ਤੁਸੀਂ 19 ਸਾਲ ਸੇਵਾ ਸਾਂਭੀ, 19 ਸਾਲ ਬਾਅਦ ਵੀ ਤੁਹਾਡਾ ਫਰਜ਼ ਬਣਦਾ ਸੀ ਇੱਥੇ ਆਉਣ ਦਾ, ਵੀ ਤੁਸੀਂ ਗੁਰੂ ਘਰ, ਇਹਦਾ ਮਤਲਬ ਤੁਹਾਡਾ ਚਾਬੀਆਂ ਤੱਕ ਇੱਕ ਸਹਿਮਤੀ ਸੀ। ਜੇ ਬੇਅਦਬੀ ਚਲੋ ਉਹ ਤੁਸੀਂ ਆਪ ਦੀ ਨਾਰਾਜ਼ਗੀ ਨਾਲ ਨਹੀਂ ਆਏ, ਆਪ ਦਾ ਤੁਹਾਡਾ ਪਿੰਡ ਦਾ ਮੈਟਰ ਆ, ਜੇ ਤੁਸੀਂ ਨਾਰਾਜ਼ਗੀ ਨਾਲ ਨਹੀਂ ਆਏ ਕੋਈ ਟੈਨਸ਼ਨ ਨਹੀਂ ਹੈਗੀ, ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਤਤਕਾਰ। ਪਰ ਜਿਹੜਾ ਗੁਰੂ ਘਰ ਆ ਤਾਂ ਜੀ ਇਹ ਕੋਈ ਦੁਸ਼ਮਣ ਦਾ ਜਾਂ ਕਿਸੇ ਇੱਦਾਂ ਦੇ ਤਾਂ ਹੈ ਨਹੀਂ ਗਾ, ਗੁਰੂ ਘਰ ਤਾਂ ਸਾਰਿਆਂ ਦਾ ਜੀ, ਠੀਕ ਹੈ ਜੀ।
ਦੇਖੋ, ਗੁਰੂ ਘਰ ਤਾਂ ਸਾਂਝਾ ਵਾ ਜੀ ਸਾਰਿਆਂ ਦਾ।
ਇਹਨਾਂ ਦਾ ਆਉਣ ਦਾ ਫਰਜ਼ ਬਣਦਾ ਸੀ, ਉਹ ਅਸੀਂ ਜਵਾਬ ਇਹਨਾਂ ਤੋਂ ਸੁਣ ਚੁੱਕੇ ਹਾਂ ਤੇ ਇਹ ਕਰ ਚੁੱਕੇ ਹਾਂ। ਬਾਕੀ ਬੀਬੀ ਜੀ ਪ੍ਰਧਾਨ ਸਾਹਿਬ ਜੀ ਦੇ ਆਏ ਨੇ, ਉਹਨਾਂ ਦੀ ਤੁਸੀਂ ਸਪੀਚ ਸੁਣ ਸਕਦੇ ਹੋ, ਉਹ ਕੀ ਕਹਿੰਦੇ ਨੇ, ਆਪਦੇ ਵਿਚਾਰ ਕੀ ਕਹਿਣਾ ਚਾਹੁੰਦੇ ਨੇ। ਸਿੰਘਾਂ ਵੱਲੋਂ, ਜਥੇਬੰਦੀ ਵੱਲੋਂ ਵੀ ਭੈਣ ਮੇਰੀਓ, ਇਹ ਜਿਹੜੇ ਪਹਿਰੇ ਨੇ ਬਹੁਤ ਕੱਚੇ ਨੇ, ਇੱਕ ਨਹੀਂ ਤੁੱਠੀਆਂ ਬਹੁਤ ਨੇ। ਮਹਾਰਾਜ ਦਾ ਸੁਖਾਸਨ ਹੈ ਨਹੀਂ, ਮਹਾਰਾਜ ਪੀੜੇ ਸਾਹਿਬ ਤੇ ਆਰਾਮ ਕਰਦੇ ਆ। ਦੋ ਤੁਹਾਡੇ ਕੋਲ ਮਹਾਰਾਜ ਦੇ ਸਰੂਪ ਨੇ, ਇੱਕ ਨੂੰ ਤੁਸੀਂ ਉੱਤੇ ਤਾੜਿਆ ਹੋਇਆ, ਉਹਦੀ ਕੋਈ ਪੌੜੀ ਹੋਈ ਨਹੀਂ, ਮਹਾਰਾਜ ਅੰਦਰ ਤਾੜ ਕੇ ਬਿਠਾਏ ਨੇ ਤੁਸੀਂ। ਤੁਹਾਨੂੰ ਪਤਾ ਜੀ ਇਹ ਗੱਲਾਂ ਦਾ? ਤੁਹਾਨੂੰ ਪਤਾ ਜੀ ਸਾਰਿਆਂ ਨੂੰ? ਮੈਨੂੰ ਜਵਾਬ ਦਿਓ ਜੀ, ਮੈਨੂੰ ਬੇਨਤੀ ਹੈ, ਮੈਨੂੰ ਕੋਈ ਵੀ ਜਵਾਬ ਦਿਓ। ਪਤਾ ਜੀ ਆਪਾਂ ਨੂੰ ਇੱਕ ਬਜ਼ੁਰਗ ਨੂੰ ਆਪਾਂ ਜਿੰਦਾ ਲਾ ਕੇ ਛੱਡ ਦਿੰਦੇ ਹਾਂ ਆਪਣੇ, ਕਿਉਂਕਿ ਅਸੀਂ ਇੱਕ ਪਾਸੇ ਕਹਿੰਦੇ ਹਾਂ ਜਾਗਦੀ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਤੱਖ ਗੁਰੂ ਨੇ, ਤੇ ਇੱਕ ਪਾਸੇ ਅਸੀਂ ਜਿੰਦਾ ਲਾਇਆ ਹੋਇਆ, ਪਤਾ ਨਹੀਂ ਕਿੰਨੇ ਕੁ ਸਾਲਾਂ ਬਾਅਦ ਜਾਂ ਕਿੰਨੇ ਮਹੀਨਿਆਂ ਬਾਅਦ ਉਹਦਾ ਜਿੰਦਾ ਖੋਲ੍ਹਦੇ ਤੁਸੀਂ। ਇੱਕ ਗਲਤੀ ਥੋੜਾ ਜੀ ਇਹ, ਚਲੋ ਉਹਦਾ ਦੁਸ਼ਟ ਕਰਕੇ ਉਹਦਾ ਤਾਂ ਸੋਧਾ ਜੋ ਲੱਗਣਾ ਜੀ ਲੱਗਣਾ ਹੀ ਲੱਗਣਾ ਵਾ, ਉਹਦਾ ਤੈਅ ਵਾ, ਛੱਡੋ।
ਉਹਦਾ ਤੈਅ ਆ ਜੀ ਸਾਰਾ ਕੁਝ।
ਤੁਸੀਂ ਹੁਣ ਆਹ ਦੱਸੋ ਜਿਹੜੀਆਂ ਆਹ ਤੁੱਠੀਆਂ ਹੋਈਆਂ ਜੀ, ਉਹ ਤਾਂ ਚਲੋ ਹੋ ਗਿਆ, ਉਹਦੇ ਕਰਕੇ ਅਸੀਂ ਆਏ ਆ। ਦੂਜੇ ਨੰਬਰ ਤੇ ਜਿਹੜੀਆਂ ਆਹ ਤੁੱਠੀਆਂ ਹੋਈਆਂ ਜੀ, ਆਪਣੇ ਕੋਲੋਂ ਗਲਤੀਆਂ ਹੋ ਰਹੀਆਂ ਵਾ, ਆਪਾਂ ਕੋਈ ਹੈ ਹੀ ਨਹੀਂ ਆਪਾਂ ਨੂੰ ਰਿਸਪੌਂਸਿਬਿਲਟੀ ਸਾਡੇ ਪਿਓ ਦੀ। ਹੁਣ ਇਹ ਕਹਿ ਰਹੇ ਨੇ ਸਾਡੇ ਜੀ 2 ਮਹੀਨੇ ਤੋਂ ਸਾਡੀ ਕਮੇਟੀ, ਸੁਣ ਲਓ ਜੀ ਮੇਰੀ ਗੱਲ ਇੱਕ, 2 ਮਹੀਨੇ ਤੋਂ ਕਮੇਟੀ ਆ, ਤੁਸੀਂ ਇਹੀ ਕਹਿ ਰਹੇ ਹੋ ਸਾਡੇ ਹੱਥ 'ਚ ਖਜ਼ਾਨਾ ਖਾਲੀ ਸੀ। ਹੈ ਬੀਬੀ, ਇੱਕ ਮਿੰਟ ਭੈਣ, ਜੇ ਤੁਹਾਨੂੰ ਅਸੀਂ 2-200 ਰੁਪਇਆ ਢਾਲ ਲਾ ਦਈਏ ਦਵੋਗੇ? ਦਿੰਦੇ ਹੋ ਨਹੀਂ? ਜੇ 200 ਰੁਪਇਆ ਢਾਲ ਲਾ ਕੇ 200 ਘਰ ਦੇ ਵਿੱਚੋਂ 200 ਘਰ ਆ ਜੀ, 200 ਰੁਪਇਆ ਢਾਲ ਲਾਉਂਗੇ ਕਿੰਨੇ ਪੈਸੇ ਬਣਦੇ ਆ ਜੀ? 200 ਘਰ ਚੋਂ 40,000 ਰੁਪਇਆ ਬਣ ਜਾਂਦਾ ਜੀ।
ਤੇ 20,000 ਰੁਪਇਆ ਨਹੀਂ ਲੱਗਣਾ ਉੱਥੇ। ਇਹ ਪ੍ਰਬੰਧਕ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ। ਪੁੱਛੋ ਜੀ, ਬੈਠੇ ਨੇ ਮੂੰਹ ਤੇ ਖਜ਼ਾਨੇ ਖਾਲੀ ਨੇ। ਦੇਖੋ ਦੇਖੋ ਜੀ, ਪ੍ਰਧਾਨ ਬਣਦਾ ਹੁੰਦਾ ਤਾਂ ਪਿੰਡ ਦੇ ਤੋਂ ਲੈਣਾ ਉਹਨੇ, ਆਪਣੀ ਜੇਬ ਚੋਂ ਨਹੀਂ ਲਾਉਣਾ, ਆਪਦੀ ਜੇਬ ਤੋਂ ਨਹੀਂ ਲਾਉਣਾ ਇਹਨਾਂ ਨੇ, ਪ੍ਰਧਾਨਾਂ ਨੇ ਜੇਬ ਤੋਂ ਨਹੀਂ। ਸਾਡੀ ਰਿਸਪੌਂਸਿਬਿਲਟੀ ਤਾਂ ਹੈਗੀ ਆ ਜੀ 150 ਦੇਣ ਦੀ ਬਾਬਾ ਜੀ, ਆਹ ਕੰਮ ਫੁੱਟੀ ਰਹਿੰਦੀ ਆ, ਪਹਿਲ ਦੇ ਆਧਾਰ ਤੇ ਅਸੀਂ ਆਹ ਕੰਮ ਕਰੀਏ। ਜਦੋਂ ਤੁਸੀਂ ਆਏ ਹੋ ਜੀ, ਪ੍ਰਧਾਨ ਬਣੇ ਹੋ, ਤੁਹਾਡਾ ਪਹਿਲ ਦੇ ਆਧਾਰ ਦੇ ਉੱਤੇ ਇਹ ਤੁਹਾਡੀ ਬਣਦੀ ਰਿਸਪੌਂਸਿਬਿਲਟੀ ਗੁਰੂ ਨੂੰ ਕੈਦ ਚੋਂ ਛਡਾਉਣਾ। ਤੁਸੀਂ ਤਾਂ ਗੁਰੂ ਨੂੰ ਕੈਦ ਕੀਤਾ, ਕੈਦ ਕੀਤੇ ਛਡਾਉਣਾ ਗੁਰੂ ਨੂੰ ਸਾਡੀ ਰਿਸਪੌਂਸਿਬਿਲਟੀ ਸੀ ਉਸੇ ਦਿਨ ਦੀ, ਜਿਵੇਂ ਅਸੀਂ ਤੁਹਾਨੂੰ ਕਹਿ ਰਹੇ ਹਾਂ ਇਸ ਟਾਈਮ। ਅੱਜ ਬਾਬਾ ਜੀ ਉਹ ਤੁਹਾਨੂੰ ਪੈਸੇ ਸਾਰੇ ਦੇਣ ਨੂੰ ਤਿਆਰ ਨੇ, ਸਵੇਰੇ ਪੌੜੀ ਲਾ ਲਓ ਮਹਾਰਾਜ, ਸੁਖਾਸਨ ਸਵੇਰੇ ਚਾਲੂ ਹੁੰਦਾ, ਪਰ ਜੇ ਤੁਸੀਂ ਕਹੋਗੇ ਕਰੋਗੇ ਤਾਂ ਹੀ ਆ। ਇਸ ਕਰਕੇ ਸਾਡੀ ਬੇਨਤੀ ਆ ਜੀ ਦਲ ਪੰਥ ਵੱਲੋਂ, ਤੁਹਾਡੇ ਕਿਸੇ ਵੀ ਭੈਣ ਭਰਾ ਵੀਰ ਬੱਚਿਆਂ ਦੇ ਵਿੱਚ ਕੋਈ ਗੱਲ ਮਨ ਦੀ ਹੈਗੀ ਆ, ਉਹ ਇੱਥੇ ਸਪਸ਼ਟੀਕਰਨ ਕਰ ਸਕਦਾ ਜੀ। ਪਿੰਡ ਦਾ ਮਸਲਾ ਤੁਹਾਡਾ, ਅਸੀਂ ਕੋਈ ਇਹ ਨਾ ਕਹੋ ਵੀ ਅਸੀਂ ਆਏ ਆ ਤੁਹਾਡੇ ਗੁਰੂ ਘਰ ਦੇ ਉੱਤੇ ਕਬਜ਼ਾ ਕਰਨ ਆਏ ਆ ਜਾਂ ਉੱਦਾਂ ਆਏ ਆ। ਸਾਨੂੰ ਹੈਗਾ ਗੁਰੂ ਦਾ ਦੁੱਖ ਜਿੰਨਾ ਤੁਹਾਨੂੰ ਆਉਣਾ, ਇਸ ਕਰਕੇ ਆਏ ਆ। ਤੁਸੀਂ ਆਪਦੇ ਹਿਸਾਬ ਨਾਲ ਦੱਸੋ ਜੀ, ਤੁਸੀਂ ਆਪਣਾ ਕੋਈ ਪ੍ਰਚਾਰ ਕੋਈ ਬਚਨ ਕਰਨਾ ਚਾਹੁੰਦਾ, ਤੁਸੀਂ ਆ ਕੇ ਇੱਥੇ ਦੀ ਕਰ ਸਕਦੇ ਹੋ ਵੀ ਪ੍ਰਬੰਧ ਕਿੱਦਾਂ ਦਾ ਹੋਣਾ ਚਾਹੀਦਾ, ਕਿਵੇਂ ਹੋਵੇ ਇੱਥੇ। ਪਰ ਉਹਨਾਂ 'ਚ ਇੱਕ ਇੱਥੋਂ ਜਥੇਬੰਦੀ ਦੇ ਸਿੰਘ 2 ਜਾਂ 4 ਰਹਿਣਗੇ ਹੀ ਰਹਿਣਗੇ ਜਿੰਨਾ ਚਿਰ ਇਹ ਮਸਲਿਆਂ ਦੇ ਹੱਲ ਨਹੀਂ ਹੁੰਦੇ ਤੇ ਇਹ ਲੜਾਈਆਂ ਝਗੜਿਆਂ ਨਹੀਂ ਹੁੰਦੇ। ਤੇ ਉਹ ਬੀਬੀ ਤੇ ਜੋ ਕਾਨੂੰਨ ਕਾਰਵਾਈ ਕਰ ਰਿਹਾ, ਉਹ ਆਪਣੇ ਤਰੀਕੇ ਨਾਲ ਜੋ ਕਰ ਰਿਹਾ ਕਰ ਰਿਹਾ, ਠੀਕ ਹੈ ਜੀ। ਪਰ ਸਾਡੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਜੀ, ਜੇ ਉਹ ਬੀਬੀ ਕਿਸੇ ਦੇ ਘਰੇ ਚਲ ਗਿਆ, ਸਾਰੇ ਪਿੰਡ ਨੂੰ ਪਤਾ ਹੁੰਦਾ ਚਾਚਾ ਚਾਚਾ ਮਾਮਾ ਤਾਇਆ ਕਿੱਥੇ ਕਿੱਥੇ ਵੜੀ ਆ ਅਗਲੀ, ਲੱਭ ਜਾਂਦੇ ਹੁੰਦੇ ਨੇ। ਪਰ ਸਾਡੇ ਤਾਂ ਪ੍ਰਧਾਨ ਸਾਹਿਬ ਦੇ ਸੱਦਿਆਂ ਦੇ ਉੱਤੇ ਬੰਦੇ ਨਹੀਂ ਆਇਆ ਕੋਈ। ਪੁੱਛ ਲਓ, ਮੂੰਹ ਤੇ ਬੈਠੇ ਨੇ ਜੀ, ਸਾਰਿਆਂ ਦੇ ਘਰੇ ਜਾ ਕੇ ਆਇਆ, ਕੋਈ ਵੀ ਨਹੀਂ ਆਇਆ, ਇਹਨਾਂ ਦੇ ਕਹਿਣ ਤੇ ਕੋਈ ਵੀ ਨਹੀਂ ਆਇਆ।
ਪ੍ਰਧਾਨ ਜੀ, ਦਸਾਂ ਚੋਂ ਕਿੰਨੇ ਆਏ ਨੇ?
ਇੱਕ ਸਿੰਘ ਆਇਆ ਜਿਹਨੇ ਅੰਮ੍ਰਿਤ ਛਕਿਆ, ਉਹ ਨਿਹੰਗ ਸਿੰਘ ਉਹ ਬਣਿਆ ਕਹਿੰਦੇ।
ਦੋ ਆਏ ਸੀਗੇ ਜੀ, ਦੋ ਤੇ ਦੋ ਚਾਰ ਆਏ ਜੀ।
ਦੱਸੋ ਕੀ ਰਿਸਪੌਂਸਿਬਿਲਟੀ ਇਹਨਾਂ ਦੀ? ਮੈਂਬਰ ਕਾਹਦੇ ਵਾਸਤੇ ਹੁੰਦਾ? ਘਰ ਦਾ ਮੈਂਬਰ ਕਾਹਦੇ ਵਾਸਤੇ ਬਣਦਾ ਕੋਈ?
ਇੱਕ ਤਾਂ ਚਲੇ ਗਿਆ ਜੀ ਬਾਣੇ ਵਾਲਾ, ਇੱਕ ਹੋਰ ਜਿਹੜਾ ਆਇਆ ਸੀਗਾ।
ਅੱਛਾ ਜੀ।
ਆਪਾਂ ਗੁਰੂ ਘਰ ਦਾ ਕੋਈ ਸਾਂਭਦੇ ਆ ਮੈਂਬਰ, ਇੱਕ ਮਿੰਟ ਬਾਬਾ ਜੀ, ਆਪਾਂ ਗੁਰੂ ਘਰ ਨੂੰ ਸਾਂਭਦੇ ਆ, ਆਪਾਂ ਇੱਕ ਘਰ ਚਲਾਉਂਦੇ ਆ, ਘਰ ਪਿਓ ਚਲਾਉਂਦਾ ਹੁੰਦਾ ਜੀ, ਇੱਕ ਪਿਓ ਦੀ ਜ਼ਿੰਮੇਵਾਰੀ ਹੁੰਦੀ ਆ, ਪਿਓ ਨੇ ਘਰ ਕਿਵੇਂ ਚਲਾਉਣਾ। ਇੱਕ ਪ੍ਰਧਾਨ ਨੂੰ ਅਹੁਦਾ ਐਡਾ ਵੱਡਾ ਮਿਲ ਜਾਂਦਾ, ਪੂਰੇ ਪਿੰਡ ਦਾ ਪਿਓ ਬਣ ਜਾਂਦਾ ਉਹ, ਵੀ ਅਹੁਦਾ ਮੈਂ ਕਿਵੇਂ ਚਲਾਉਣਾ। ਉਹ ਪਿਓ ਦੇ ਕਹਿਣ ਦੇ ਉੱਤੇ ਜਿਹੜੇ ਪਿੱਛੇ ਬੱਚੇ ਮੈਂਬਰ ਹੁੰਦੇ ਨੇ, ਬੱਚੇ ਹੁੰਦੇ ਨੇ, ਉਹ ਕਹਿਣਾ ਮੰਨਦੇ ਹੁੰਦੇ ਨੇ, ਬਰੋਬਰ ਸੇਵਾ ਕਰਦੇ ਨੇ ਜੀ ਉਹ ਮੈਂਬਰ। ਇਸ ਕਰਕੇ ਅਸੀਂ ਗੁਰੂ ਘਰਾਂ ਦੇ ਵਿੱਚ ਮੈਂਬਰ ਤੇ ਪ੍ਰਧਾਨ ਬਣਾਉਂਦੇ ਆ। ਇਹ ਨਹੀਂ ਹੈਗਾ ਵੀ ਆਹ ਜਿਵੇਂ ਹੁਣ ਬਾਬਾ ਜੀ ਨੇ ਸੱਦਿਆ ਤੇ ਇੱਕ ਇੱਥੇ ਇੱਕ ਵੀ ਨਹੀਂ, ਇੱਕ ਨਹੀਂ ਆ, ਦੋ, ਉਹ ਵੀ ਘੰਟੇ ਡੇਢ ਘੰਟੇ ਬਾਅਦ ਆਈ ਜੀ, ਕਹਿਣ ਕਹਿਣ ਦੇ ਬਾਵਜੂਦ ਤੇ।
ਇਸ ਕਰਕੇ ਬੇਨਤੀ ਆ, ਤੁਹਾਡੇ ਜੋ ਵੀ ਵਿਚਾਰ ਨੇ ਤੁਸੀਂ ਆਪਦੇ ਰੱਖ ਸਕਦੇ ਹੋ। ਤੇ ਦੂਜੇ ਨੰਬਰ ਦੇ ਉੱਤੇ ਨਿਹੰਗ ਸਿੰਘ ਜਥੇਬੰਦੀ ਆ ਜਿਹੜੀ, ਇਹ ਇੱਥੇ ਜਿੰਨਾ ਚਿਰ ਤੁਸੀਂ ਆਹ ਇਦਾਂ ਦਾ ਆਪਦਾ ਸਪਸ਼ਟੀਕਰਨ ਨਹੀਂ ਦਿੰਦੇ, ਤੇ ਭਾਈ ਨਿਹੰਗ ਸਿੰਘ ਜਥੇਬੰਦੀ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਜੀ ਇੱਥੇ ਰਹਿਣ ਦਾ? ਸਾਡਾ ਪਿੰਡ ਨੂੰ ਨਗਰ ਨੂੰ ਕੋਈ ਇਤਰਾਜ਼ ਹੋਵੇ, ਪਹਿਰਾ ਰਹੂਗਾ ਜੀ ਇੱਥੇ, ਤੇ ਆਪਦਾ ਸਪਸ਼ਟੀਕਰਨ ਇਹ ਆਪਦਾ ਦੇਣ ਵੀ ਇਹ ਕਿਉਂ ਹੋਈਆਂ ਏਦਾਂ ਦੀਆਂ ਤੁੱਕੀਆਂ। ਉਹ ਬੀਬੀ ਦਾ ਸੋਧਾ ਤਾਂ ਲੱਗਣਾ ਹੀ ਲੱਗਣਾ, ਜਿੱਦਾਂ ਲੱਗਣਾ ਵਾ ਉਹ ਮਹਾਰਾਜ ਜਾਣਦੇ ਨੇ। ਤੇ ਬੀਬੀ ਦੀ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਕਿਸੇ ਨੂੰ ਕੋਈ ਪਤਾ ਜੀ ਏਦਾਂ ਦਾ ਵੀ ਉਹ ਬੀਬੀ ਦਾ ਮੈਟਰ ਕੀ ਸੀ, ਕੀ ਹੋਇਆ ਕੀ ਨਹੀਂ, ਕਿਸੇ ਨੂੰ ਤਾਂ ਪਤਾ ਹੋਊਗਾ ਜੀ ਪਹਿਲਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਮੇਰੇ ਨਾਲ ਨੇ ਪੁਰਾਣੇ ਪ੍ਰਧਾਨ ਜੀ ਦੇ ਘਰ ਵਾਲੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ, ਮੈਂ ਸੁਖ
ਮਾਤਾ ਜੀ, ਉਦੋਂ ਮਾਮਲਾ ਕੀ ਸੀ ਤੇ 19 ਸਾਲ ਤੁਸੀਂ ਨਿਸ਼ੁਲਕ ਹੋ ਕੇ ਸੇਵਾ ਕੀਤੀ ਆ, ਮੀਨਿੰਗ ਦਿਨ ਰਾਤ।
ਜੀ ਕੀਤੀ ਹੈ ਜੀ। ਹਾਂਜੀ
ਅਸੀਂ ਲੋਕਾਂ ਤੋਂ ਪੁੱਛਿਆ ਵੀ ਲੋਕ ਕਹਿ ਰਹੇ ਨੇ ਕਿ ਵੀ ਬਿਨਾਂ ਕਿਸੇ ਮਤਲਬ ਤੋਂ ਅਸੀਂ ਛੋਟਾ ਜਿਹਾ ਗੁਰਦੁਆਰਾ ਹੁੰਦਾ ਸੀ, 3 ਮੰਜ਼ਲੀ ਗੁਰਦੁਆਰਾ ਬਣਾਤਾ, ਪੂਰੀ ਸੇਵਾ ਕੀਤੀ।
ਹਾਂਜੀ, ਨਿਸ਼ਕਾਮ ਸੇਵਾ ਕੀਤੀ ਹੈ ਜੀ ਉਹਨਾਂ ਨੇ। ਹਾਂਜੀ ਜੀ।
19 ਸਾਲ ਦੇ ਵਿੱਚ ਇਦਾਂ ਦਾ ਇਕੱਠ ਜ਼ਿੰਦਗੀ 'ਚ ਸਾਨੂੰ ਦੇਖਣ ਨੂੰ ਨਹੀਂ ਮਿਲਿਆ, ਤੇ ਮਤਲਬ ਵੀ ਕੋਈ ਬੇਅਦਬੀ ਨਹੀਂ ਹੋਈ, ਕੋਈ ਲੜਾਈ ਝਗੜਾ ਨਹੀਂ ਹੋਇਆ, ਅੱਜ ਕਿਉਂ ਹੋਇਆ?
ਹਾਂਜੀ, ਇੱਦਾਂ ਦੀ ਬੇਅਦਬੀ ਨਹੀਂ ਹੋਈ ਜੀ। ਨਹੀਂ ਜੀ, ਬਿਲਕੁਲ ਨਹੀਂ ਹੋਇਆ ਜੀ।
ਮੀਨਿੰਗ ਵੀ ਸਾਨੂੰ ਆ 5-7 ਦਿਨਾਂ ਤੋਂ ਆਹ ਚੀਜ਼ ਕਰਨੀ ਕਿਉਂ ਪੈ ਰਹੀ ਆ?
ਇਸ ਬਾਰੇ ਜੀ ਮੈਨੂੰ ਨਹੀਂ ਪਤਾ ਉਸ ਲੇਡੀ ਦੇ ਮਨ ਦੇ ਵਿੱਚ ਕੀ ਸੀ ਕੀ ਨਹੀਂ, ਮੈਨੂੰ ਨਹੀਂ ਪਤਾ।
ਜੀ ਜੀ।
ਹੁਣ ਮੈਨੂੰ ਇਹਨਾਂ
ਮੀਨਿੰਗ ਲੋਕ ਇਹ ਵੀ ਕਹਿ ਰਹੇ ਨੇ ਕਿ ਜੀ ਦੇਖੋ ਪੁਰਾਣੇ ਪ੍ਰਧਾਨ ਨੇ ਸਿਖਾਏ ਹੋਏ ਸੀਗੇ ਵੀ ਬੇਅਦਬੀ ਕਰਨੀ ਆ ਜਾਂ ਆਹ ਚੀਜ਼ ਕਰਨੀ ਆ, ਵੀ ਇਦਾਂ ਦਾ ਕੁਛ ਤਾਂ ਨਹੀਂ ਸੀ।
ਨਹੀਂ ਜੀ, ਬਿਲਕੁਲ ਨਹੀਂ। ਸਾਡੇ ਨਾਲ ਉਹਨਾਂ ਦਾ ਇੱਕ ਵਾਰ ਸਾਡੇ ਘਰ ਆਏ ਨੇ, ਉਹਨਾਂ ਦੇ ਬੇਟੇ ਦਾ ਰਿਸ਼ਤਾ ਹੁੰਦਾ ਸੀਗਾ ਢੰਡਾਰੀ ਤੋਂ, ਤੇ ਉਸ ਸੰਬੰਧੀ ਮੇਰੇ ਨਾਲ ਗੱਲਬਾਤ ਕਰਨ ਜ਼ਰੂਰ ਆਏ ਸੀ ਜੀ।
ਜੀ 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 ਜੀ
ਤੇ ਗੁਰੂ ਘਰ ਸੰਬੰਧੀ ਸਾਡੇ ਨਾਲ ਕਦੇ ਕੋਈ ਗੱਲਬਾਤ ਨਹੀਂ ਹੋਈ। ਤੇ ਇੱਕ ਵਾਰੀ ਉਹਨਾਂ ਨੇ ਕਿਹਾ ਸੀ ਵੀ ਗੁਰੂ ਘਰ ਦੀ ਆਵਾਜ਼ ਘੱਟ ਕਰਾਉਣੀ ਆ, ਤੇ ਅਸੀਂ ਕਿਹਾ ਵੀ ਇਹ ਤੁਸੀਂ ਪ੍ਰਬੰਧਕ ਕਮੇਟੀ ਨੂੰ ਕਹਿ ਸਕਦੇ ਹੋ, ਇਸ ਵਿੱਚ ਸਾਡਾ ਕੋਈ ਲਿੰਕ ਨਹੀਂ ਹੈ।
ਜੀ।
ਬਸ ਜੀ, ਸਿਰਫ ਸਾਡੇ ਨਾਲ ਇਹ ਗੱਲ ਹੋਈ।
ਉਹ ਕਹਿੰਦੇ ਜੀ ਜਿਹੜੇ ਪੁਰਾਣੇ ਪ੍ਰਧਾਨ ਹੁੰਦੇ ਸੀ ਵੀ ਆਵਾਜ਼ ਹੌਲੀ ਰੱਖਦੇ ਸੀ, ਵੀ ਮੈਂ ਇਸ ਲਈ ਉਹਨਾਂ ਨੂੰ ਚਾਬੀਆਂ ਦੇਣ ਜਾਣਾ ਸੀ, ਵੀ ਮੈਂ ਤਾਂ ਚਾਬੀਆਂ ਮੰਗ ਰਹੀ ਸੀ।
ਹਾਂਜੀ ਹਾਂਜੀ। ਨਹੀਂ, ਇਹ ਸਰ ਉਹਨਾਂ ਦੇ, ਇਹ ਲੋਕਾਂ ਦਾ ਕਹਿਣਾ ਹਾਂ, ਮੈਂ ਉਹੀ ਤਾਂ ਕਹਿੰਦੀ ਹਾਂ ਜੀ, ਇਹ ਉਹਨਾਂ ਦੇ ਵਿਚਾਰ ਨੇ ਵੀ ਉਹ ਕੀ ਕੀ ਕਰਦੇ ਆ, ਪਰ ਅਸੀਂ ਨਹੀਂ ਸੀ ਕਦੇ ਵੀ ਚਾਬੀ ਮੰਗੀ।
ਇਹ ਲੋਕਾਂ ਦਾ ਕਹਿਣਾ, ਉਹ ਲੇਡੀ ਦਾ ਕਹਿਣਾ ਨਹੀਂ ਹੈਗਾ। ਜੀ
ਅਸੀਂ ਹੱਥ ਜੋੜ ਕੇ ਜੋ ਪ੍ਰੈਜ਼ੈਂਟ ਪ੍ਰਧਾਨ ਨੇ ਉਹਨਾਂ ਨੂੰ ਦਿੱਤੀ ਹੈ, ਪੂਰਾ ਹਿਸਾਬ ਦਿੱਤਾ ਉਹਨਾਂ ਨੂੰ ਜੀ, ਤੇ ਅਸੀਂ ਕਦੇ ਵੀ ਉਹਨਾਂ ਤੋਂ ਕਦੇ ਮੰਗ ਨਹੀਂ ਕੀਤੀ ਜੀ।
ਜੀ। ਨਹੀਂ, ਹੁਣ ਤੁਸੀਂ ਕਹਿ ਰਹੇ ਹੋ ਵੀ ਅਸੀਂ 19 ਸਾਲ ਸੇਵਾ ਕੀਤੀ, ਜਦੋਂ ਦੀਆਂ ਚਾਬੀਆਂ ਦਿੱਤੀਆਂ ਅਸੀਂ ਕਦੇ ਗੁਰਦੁਆਰੇ ਆ ਕੇ ਨਹੀਂ ਵੜੇ।
ਜੀ ਹਾਂ, ਇਹ ਵੀ ਮੈਂ ਰੀਜ਼ਨ ਦੇ ਦਿੰਦੀ ਹਾਂ ਜੀ ਕਿਉਂ ਨਹੀਂ ਆਏ ਜੀ।
ਹੁਣ ਮੈਂ ਇੱਥੇ ਇੱਕ ਸਵਾਲ ਰੱਖਦਾ ਲੋਕਾਂ ਵੱਲੋਂ ਕਿ ਲੋਕ, ਰੱਬ ਨੇ ਤੁਹਾਨੂੰ ਇੰਨਾ ਕੁ ਦੇਤਾ ਕਿ ਤੁਸੀਂ ਆ ਕੇ ਨਹੀਂ ਵੜੇ ਜਾਂ ਭੁੱਲ ਗਏ?
ਨੋ ਨੋ ਜੀ, ਨਹੀਂ ਨਹੀਂ, ਇਸ ਦਾ ਨਹੀਂ ਸਾਂਝਾ।
ਗੁਰਦੁਆਰਾ ਤਾਂ ਸਾਂਝਾ, ਜੇ ਤੁਹਾਡੀ ਪ੍ਰਧਾਨਗੀ ਲੈ ਲਈ ਗਈ ਤਾਂ ਤੁਹਾਡਾ ਆਉਣਾ ਜਾਣਾ ਤਾਂ ਬਣਦਾ।
ਤੁਸੀਂ ਮੇਰੀ ਨਹੀਂ ਜੀ, ਤੁਸੀਂ ਮੇਰੇ ਇਸ ਕੁਐਸਚਨ ਦਾ ਆਨਸਰ ਵੀ ਲੈ ਸਕਦੇ ਹੋ, ਕਿਉਂਕਿ ਜਦੋਂ ਇਹਨਾਂ ਨੇ ਸਾਡੇ ਚਾਬੀ ਲਈ ਸੀ, ਇਹਨਾਂ ਨੇ ਸਾਨੂੰ ਕਿਹਾ ਸੀਗਾ ਡੇਰਾਵਾਦ ਤੋਂ ਕਬਜ਼ਾ ਲਿਆ ਗਿਆ। ਇਹ ਗੁਰੂ ਘਰ ਨੂੰ ਇਹਨਾਂ ਨੇ ਡੇਰਾਵਾਦ ਦੀ, ਮੇਰੇ ਅਸੀਂ ਬਿਆਸ ਨਾਲ ਰਾਧਾ ਸੁਆਮੀ ਨਾਲ ਸੰਬੰਧਿਤ ਹਾਂ ਜੀ, ਤੇ ਜਦੋਂ ਇਹਨਾਂ ਨੇ ਚਾਬੀਆਂ ਲਈਆਂ, ਪੂਰਾ ਹਿਸਾਬ ਕਿਤਾਬ ਲਿਆ, ਉਹ ਤੋਂ ਬਾਅਦ ਵੀਡੀਓ ਵਾਇਰਲ ਕੀਤੀ ਗਈ ਡੇਰਾਵਾਦ ਦੇ ਨਾਂ ਤੇ।
ਤੁਸੀਂ ਡੇਰੇ ਜਾਂਦੇ ਹੋ?
ਇਸ ਕਰਕੇ ਅਸੀਂ ਨਹੀਂ ਆਏ ਕਿਉਂਕਿ ਵੀ ਇਹਨਾਂ ਨੂੰ ਇਤਰਾਜ਼ ਨਾ ਹੋਵੇ, ਇਸ ਲਈ ਨਹੀਂ ਸੀ ਆਏ।
ਜੀ
ਹੋਰ ਸਾਨੂੰ ਕੋਈ ਨਹੀਂ ਸੀ। ਗੁਰੂ ਘਰ ਦਾ ਨਾਮ ਅਸੀਂ ਸਵੇਰੇ ਸ਼ਾਮ ਪਾਠ ਕਰਦੇ ਹਾਂ ਜੀ। ਡੇਰਾਵਾਦ ਦਾ ਸਾਨੂੰ ਇਹਨਾਂ ਨੇ ਕਿਹਾ ਸੀਗਾ, ਅਸੀਂ ਤਾਂ ਨਹੀਂ ਸੀ ਆਉਂਦੇ।
ਜੀ। ਵੀ ਜਿਹੜੀ ਹੁਣ ਇਹ ਘਟਨਾ ਹੋਈ ਹੈ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਵੀ ਜਿਹੜਾ ਇਹ ਫੈਸਲਾ ਕੀਤਾ, ਚਾਰ ਬੰਦਿਆਂ ਨੇ ਜਾ ਕੇ ਉਸ ਔਰਤ ਨੂੰ ਮਾਫ ਕਰਤਾ ਜਾਂ ਸਮਝੌਤਾ ਕਰ ਲਿਆ ਪਿੰਡ ਵਾਲੇ ਲੋਕਾਂ ਨੂੰ ਬਿਨਾਂ ਦੱਸੇ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਹਾਂਜੀ, ਮੇਰੇ ਹਿਸਾਬ ਨਾਲ ਤਾਂ ਜੀ ਜੋ ਉਹਨਾਂ ਨੇ ਗਲਤੀ ਕੀਤੀ ਆ ਉਹ ਸਜ਼ਾ ਦੇ ਹੱਕਦਾਰ ਨੇ, ਵੀ ਉਹਨਾਂ ਨੂੰ ਸਜ਼ਾ ਪ੍ਰਸ਼ਾਸਨ ਵੱਲੋਂ ਮਿਲਣੀ ਚਾਹੀਦੀ ਸੀ।
ਜੀ।
ਹੁਣ ਮੈਨੂੰ ਨਹੀਂ ਪਤਾ ਵੀ ਪ੍ਰਸ਼ਾਸਨ ਨੇ ਕੀ ਕੀਤਾ ਕੀ ਨਹੀਂ, ਇਸ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਜੀ।
ਦੇਖੋ, ਪਿੰਡ ਵਾਲਿਆਂ ਨੂੰ ਪਹਿਲ ਸੀ ਕਿ ਉਸ ਔਰਤ ਨੂੰ ਡੇਹੜੀ ਨਾ ਟੱਪਣ ਦਿੰਦੇ ਪਿੰਡ ਦੀ।
ਮੇਨ
ਉਹ ਔਰਤ ਹੈ 21 22 ਤਰੀਕ ਤੋਂ ਫਰਾਰ ਚੱਲ ਰਹੀ ਆ, ਸਿੱਖ ਜਥੇਬੰਦੀਆਂ ਨੂੰ ਆਉਣਾ ਪੈ ਗਿਆ, ਸਾਨੂੰ ਆਉਣਾ ਪੈ ਗਿਆ, ਮੀਡੀਆ 'ਚ ਖਬਰ ਚੱਲ ਗਈ ਕਿ ਉਹ ਲੇਡੀ ਨੇ ਬੇਅਦਬੀ ਕੀਤੀ ਤੇ ਉਹ ਘਰੋਂ ਚਲੀ ਗਈ।
ਹਾਂਜੀ ਜੀ ਜੀ ਜੀ
ਜੇ ਸਿੱਖ ਜਥੇਬੰਦੀਆਂ ਨਾ ਆਉਂਦੀਆਂ ਤਾਂ FIR ਹੋਣੀ ਨਹੀਂ ਸੀ।
ਹਾਂਜੀ ਹਾਂਜੀ।
ਤੁਸੀਂ ਕਿੱਦਾਂ ਦੇਖਦੇ ਹੋ ਵੀ ਤੁਹਾਡੇ ਪਿੰਡ 'ਚ ਜ਼ਰੂਰਤ ਨਹੀਂ ਕਿਸੇ ਦੀ ਵੀ ਉਹ ਲੇਡੀ ਤੇ FIR ਕਰਵਾਈ ਜਾਵੇ?
ਨਹੀਂ, ਮੇਨ ਜੀ ਜਦੋਂ ਉਹ ਆਈ ਸੀ ਲੇਡੀ ਮੌਜੂਦ, ਜੋ ਦਰਬਾਰ ਸਾਹਿਬ 'ਚ ਸੰਗਤ ਬੈਠੀ ਸੀ, ਤਾਂ ਫਿਰ ਉਹ ਵੀ ਉੱਥੇ ਉਹਨਾਂ ਤੇ ਐਕਸ਼ਨ ਲੈ ਸਕਦੀ ਸੀ ਜੀ।
ਜੀ।
ਮੇਰੇ ਅਕੋਰਡਿੰਗ ਤਾਂ ਉਹ
ਕਿਤੇ ਨਾ ਕਿਤੇ ਭਾਗੀਦਾਰ ਮੰਨਦੇ ਹੋ ਜਿਹੜੇ ਬੰਦੇ ਉੱਥੇ ਬੈਠੇ ਸੀ, ਉਹ ਰੋਕ ਸਕਦੇ ਸੀ ਉਹਨਾਂ ਨੂੰ?
ਜੋ ਪ੍ਰੈਜ਼ੈਂਟ ਸੀ ਰੋਕ ਸਕਦੇ ਸੀ ਬਿਲਕੁਲ। ਜੋ ਉੱਥੇ ਸੰਗਤ ਮੌਜੂਦ ਸੀ ਉਹਨਾਂ ਦਾ ਫਰਜ਼ ਸੀ ਰੋਕਣਾ। ਜਦੋਂ ਆਲਰੇਡੀ ਚਾਬੀਆਂ ਸੀ ਉਹਨਾਂ ਕੋਲ, ਤਾਂ ਫਿਰ ਪ੍ਰਧਾਨ ਸਾਹਿਬ ਨੂੰ ਫੋਨ ਕਰਕੇ ਕਹਿਣਾ ਗਲਤ ਸੀ ਵੀ ਚਾਬੀਆਂ ਨਹੀਂ ਹੈ।
ਜੀ
ਜਦੋਂ ਆਪਾਂ ਨੂੰ ਪਤਾ ਵੀ ਚਾਬੀਆਂ ਹੈ, ਗੁਰੂ ਘਰ ਦੇ ਵਿੱਚ ਹੀ ਮੌਜੂਦ ਨੇ, ਤਾਂ ਫਿਰ ਵੈਸੇ ਹੀ ਕਹਿਣਾ ਉਹ ਵੀ ਚਾਬੀਆਂ ਲੈ ਗਏ ਲੈ ਗਏ, ਇਹ ਵੀ ਗਲਤ ਹੈ ਜੀ ਕਿ ਨਹੀਂ ਗਲਤ ਹੈ
ਜੀ। ਮੀਨਿੰਗ ਲੋਕਾਂ ਦਾ ਇਹ ਕਹਿਣਾ ਕਿ ਐਲੀਗੇਸ਼ਨ ਲਗਾ ਕੇ ਉਹਨਾਂ ਨੂੰ ਇਰੀਟੇਟ ਕਰ ਦਿੱਤਾ ਗਿਆ ਕਿ ਜੀ ਚਾਬੀਆਂ ਤੁਹਾਡੇ ਕੋਲ ਆ, ਚਾਬੀਆਂ ਤੁਸੀਂ ਚੋਰ ਹੋ, ਤੁਸੀਂ ਚਾਬੀਆਂ ਲੈ ਕੇ ਗਏ ਹੋ।
ਜੀ? ਇਹ ਜੀ ਆਪਾਂ ਜਦ ਉੱਥੇ ਮੌਜੂਦ ਨਹੀਂ ਸੀ, ਆਪਾਂ ਇਸ ਬਾਰੇ ਕੁਝ ਨਹੀਂ ਕਹਿ ਸਕਦੀ ਮੈਂ, ਕਿਉਂਕਿ ਮੈਂ ਮੌਜੂਦ ਨਹੀਂ ਸੀ। ਜੋ ਉੱਥੇ ਸੰਗਤ ਮੌਜੂਦ ਸੀ ਇਸ ਬਾਰੇ ਉਹੀ ਦੱਸ ਸਕਦੇ ਨੇ।
ਸ਼ੁਕਰੀਆ ਜੀ।
ਧੰਨਵਾਦ।
ਮੇਰੇ ਨਾਲ ਮੌਜੂਦ ਸੀ ਪੁਰਾਣੇ ਪ੍ਰਧਾਨ ਦੇ ਘਰ ਵਾਲੇ, ਜਿਨ੍ਹਾਂ ਨੇ ਮੈਨੂੰ ਦੱਸਿਆ ਕਿ ਜੀ ਆਹ ਘਟਨਾ ਹੋਈ ਆ ਵੀ ਉਹ ਲੇਡੀ ਨੂੰ ਕਿਤੇ ਨਾ ਕਿਤੇ ਸਜ਼ਾ ਜ਼ਰੂਰ ਬਣਦੀ ਆ। ਮੀਨਿੰਗ ਅਸੀਂ ਇਸ ਜੋ ਇਹ ਸਮਝੌਤਾ ਹੋਇਆ ਵੀ ਅਸੀਂ ਇਹਨੂੰ ਨਿਖੇਧੀ ਕਰਦੇ ਹਾਂ, ਅਸੀਂ ਇਹਨੂੰ ਨਹੀਂ ਮੰਨਦੇ। ਮੀਨਿੰਗ ਹੁਣ ਅਗਲੀ ਕਾਰਵਾਈ ਦੇਖਦੇ ਹਾਂ, ਇਹਨਾਂ ਦਾ ਇੱਕ ਅਗਲਾ ਇਕੱਠ ਕਦੋਂ ਹੋਵੇਗਾ, ਕੀ ਕਾਰਵਾਈ ਹੋਵੇਗੀ, ਇਹਨੂੰ ਜਾਣਨ ਲਈ ਮੇਰੇ ਨਾਲ ਜੁੜੇ ਰਹੋ। ਮੈਨੂੰ ਦਿਓ ਇਜਾਜ਼ਤ, ਹਰਦੀਪ ਸੋਖੀ।